ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਚੋਂ ਹੁਣ ਆਉਣਾ ਜਾਣਾ ਬਹੁਤ ਔਖਾ ਹੋ ਚੁੱਕਿਆ, ਕਿਉਂਕਿ ਕਨੇਡਾ ਦੇ ਵਿੱਚ ਜਿਹੜਾ ਜਿਹੜਾ ਮਾਮਲਾ ਸੀ ਪੂਰਾ ਭਖ ਚੁੱਕਿਆ ਹੈਗਾ। ਉਹਦਾ ਕਾਰਨ ਇਹ ਹੈ ਕਿ ਜਿਹੜੀ ਕੈਨੇਡੀਅਨ ਏਅਰਲਾਈਨ ਹੈਗੀ, ਕਨੇਡਾ ਦੀ ਸਰਕਾਰੀ ਏਅਰਲਾਈਨ, ਤੇ ਉਹਨਾਂ ਦੇ ਜਿਹੜੇ EMPLOYEES ਹੈ, ਫਲਾਈਟ ਅਟੈਂਡੈਂਟ ਹੈ, ਉਹਨਾਂ ਦਾ ਰੇੜਕਾ ਵੱਧ ਚੁੱਕਿਆ। ਜਿਵੇਂ ਮੈਂ ਕੱਲ੍ਹ ਖਬਰ ਪਾਈ ਸੀ ਕਿ ਸਟ੍ਰਾਈਕ ਹੋ ਸਕਦੀ ਹੈ, ਪਰ ਹੁਣ ਸਟ੍ਰਾਈਕ ਹੋਣੀ ਲਗਭਗ ਤੈਅ ਹੋ ਚੁੱਕੀ ਹੈ। ਜਿਹੜੇ ਫਲਾਈਟ ਅਟੈਂਡੈਂਟ ਹੈਗੇ ਆ, ਉਹਨਾਂ ਦੀ ਇੱਕ ਯੂਨੀਅਨ ਬਣੀ ਵੀ ਹੈ ਜਿਨ੍ਹਾਂ ਨੂੰ ਕਿਊਪ ਕਹਿੰਦੇ ਆ, Canada Union of Public Employees. ਲੱਗਦਾ ਸੀਗਾ ਵੀ ਕੱਲ੍ਹ ਵੀ ਕੈਨੇਡਾ ਏਅਰਲਾਈਨ ਤੇ ਕਿਊਪ ਜਿਹੜੀ ਯੂਨੀਅਨ ਹੈ, ਉਹਨਾਂ ਦੇ ਵਿੱਚ ਕੋਈ ਨਾ ਕੋਈ ਸਮਝੌਤਾ ਹੋ ਕੇ ਗੱਲ ਕਿਸੇ ਸਿਰੇ ਲੱਗ ਜੂਗੀ, ਪਰ ਗੱਲ ਸਿਰੇ ਨਹੀਂ ਲੱਗੀਗੀ ਤੇ ਜਿਹੜਾ ਇਹਨਾਂ ਦਾ ਰੇੜਕਾ ਵੱਧ ਚੁੱਕਿਆ ਗਾ। ਤੇ ਇਸੇ ਰੇੜਕੇ ਨੂੰ ਚੱਲਦਿਆਂ ਕੱਲ੍ਹ ਕੈਨੇਡਾ ਨੇ ਆਪਦੀਆਂ, ਜਿਹੜੀ ਕੈਨੇਡਾ ਏਅਰਲਾਈਨ ਨੇ ਆਪਦੀਆਂ ਫਲਾਈਟਾਂ ਕੈਂਸਲ ਕਰਤੀਆਂ, ਸਸਪੈਂਡ ਕਰਤੀਆਂ। ਹੁਣ ਕੱਲ੍ਹ ਜਿਹੜੇ ਵੀਡੀਓ ਪਾਈ ਸੀ ਮੈਂ ਜਦੋਂ ਕੱਲ੍ਹ ਵੀ ਇਹ ਕੁਛ ਹੋ ਰਿਹਾ ਕੈਨੇਡਾ ਦੇ ਵਿੱਚ, ਕਈ ਸੱਜਣਾਂ ਨੇ, ਖਾਸ ਕਰਕੇ ਕੈਨੇਡਾ ਭਗਤਾਂ ਨੇ ਕਮੈਂਟ ਦਿੱਤਾ ਸੀ ਵੀ ਇਹ ਖਬਰ ਝੂਠ ਹੈ ਜੀ, ਤੁਸੀਂ ਇੱਦਾਂ ਦੀ ਖਬਰ ਨਾ ਪਾਇਆ ਕਰੋ। ਤੇ ਮੈਂ ਕਹਿੰਦਾ ਵੀ ਹੋਰ ਕੋਈ ਚੈਨਲ ਨੇ ਤੁਹਾਨੂੰ ਖਬਰ ਨਹੀਂ ਦਿਖਾਉਣੀਗੀ। ਜੇ ਤੁਹਾਨੂੰ ਹਜੇ ਵੀ ਝੂਠ ਲੱਗਦਾ ਤਾਂ ਅੱਜ ਕੱਲ੍ਹ ਫਲਾਈਟਾਂ ਕੈਂਸਲ ਹੋਈਆਂ, ਤੁਸੀਂ ਅੱਜ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੋ ਕੈਨੇਡਾ 'ਚ ਹੋ ਕੀ ਰਿਹਾ, ਵੀ ਫਲਾਈਟਾਂ ਕੈਂਸਲ ਹੋਈਆਂ ਕਿ ਨਹੀਂ ਹੋ ਗਈਆਂ। ਹੁਣ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕਿਸੇ ਚੈਨਲ ਨੇ ਇੱਦਾਂ ਦੀ ਨਿਊਜ਼ ਨਹੀਂ ਦਿਖਾਉਣੀ। ਜੇ ਬਾਹਰਲੇ ਮੁਲਕਾਂ ਦਾ ਅਸਲ ਸੱਚ ਤੁਸੀਂ ਜਾਣਨਾ ਚਾਹੁੰਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਨਾ ਕਿਹੋ ਜੇ ਸਾਡੇ ਤੋਂ ਆਹ ਖਬਰ ਮਿਸ ਹੋ ਗਈ, ਸਾਨੂੰ ਆਹ ਚੀਜ਼ ਨਹੀਂ ਪਤਾ ਲੱਗੀ, ਜੇ ਪਤਾ ਲੱਗੀ ਹੁੰਦੀ ਅਸੀਂ ਆਹ ਡਿਸੀਜਨ ਲੈ ਲੈਣਾ ਸੀ। ਇਸੇ ਕਰਕੇ ਇੱਕੋ ਇੱਕ ਚੈਨਲ ਹੈ ਜੋ ਬਾਹਰਲੇ ਮੁਲਕਾਂ ਦਾ ਸੱਚ ਤੁਹਾਡੇ ਅੱਗੇ ਰੱਖੂਗਾ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਖਬਰ ਵੱਲ ਵਧਦੇ ਹਾਂ। ਜਿਵੇਂ ਮੈਂ ਕਹਿ ਰਿਹਾ ਸੀ, ਮੈਂ ਕੱਲ੍ਹ ਇੱਕ ਖਬਰ ਪਾਈ ਸੀ ਵੀ ਕੈਨੇਡਾ ਦੇ ਵਿੱਚ ਜਿਹੜੀ ਸਟ੍ਰਾਈਕ ਹੋਣ ਵਾਲੀ ਹੈ ਤੇ ਜਿਹੜੀਆਂ ਫਲਾਈਟਾਂ ਉਹ ਨਹੀਂ ਉੱਡਣਗੀਆਂ, ਪਰ ਇਹ ਸੱਚ ਸਾਬਤ ਹੋਇਆ। ਜਿਵੇਂ ਮੈਂ ਕਿਹਾ ਵੀ ਯੂਨੀਅਨ ਜਿਹੜੇ ਫਲਾਈਟ ਅਟੈਂਡੈਂਟ ਕੈਨੇਡਾ ਦੀ ਏਅਰਲਾਈਨ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀਆਂ ਕੁਝ ਮੰਗਾਂ ਨੂੰ ਲੈ ਕੇ ਰੌਲਾ ਵਧਿਆ ਸੀ। ਉਹਨਾਂ ਨੇ ਟੋਰਾਂਟੋ ਏਅਰਪੋਰਟ ਤੇ ਜਿਹੜੇ ਫਲਾਈਟ ਅਟੈਂਡੈਂਟ ਹੈ ਉਹਨਾਂ ਨੇ ਰੋਸ ਮੁਜ਼ਾਹਰਾ ਵੀ ਕੀਤਾ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਜਿਹੜਾ ਸਾਡਾ ਬਣਦਾ ਮਾਣ ਭੱਤਾ, ਜਿਹੜਾ ਸਾਡੀ ਤਨਖਾਹ, ਸਾਡੇ ਵੇਜਸ ਆ, ਉਹ ਕੈਨੇਡਾ ਸਰਕਾਰ ਸਾਨੂੰ ਨਹੀਂ ਦੇ ਰਹੀ। ਕੰਮ ਦੇ ਬਦਲੇ ਜਿੰਨਾ ਸਾਡਾ ਮਿਹਨਤਾਨਾ ਬਣਦਾ ਓਨਾ ਨਹੀਂ ਮਿਲਦਾ, ਸਾਡੇ ਤੋਂ ਜਿਹੜਾ ਉਹ ਕੰਮ ਵੀ ਕਰਵਾਇਆ ਜਾਂਦਾ ਜਿਹੜੀ ਸਾਡੀ ਜੌਬ ਪ੍ਰੋਫਾਈਲ ਦੇ ਵਿੱਚ ਸੀ। ਇਸ ਕਰਕੇ ਉਹ ਲਗਾਤਾਰ ਕਾਫੀ ਸਮੇਂ ਤੋਂ ਮੰਗ ਕਰ ਰਹੇ ਸੀ ਵੀ ਉਹਨਾਂ ਦੇ ਜਿਹੜੇ ਵੇਜਸ ਆ ਉਹਨਾਂ ਨੂੰ ਐਕਸਟੈਂਡ ਕੀਤਾ ਜਾਵੇ, ਉਹਨਾਂ ਦੀ ਤਨਖਾਹ ਵਧਾਈ ਜਾਵੇ, ਪਰ ਸਰਕਾਰ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੀ ਮੰਗ ਨੂੰ ਟਾਲਮ ਟੋਲ ਕਰਦੀ ਸੀ, ਪਰ ਹੁਣ ਬਹੁਤ ਸਖਤ ਰੁਖ ਜਿਹੜਾ ਅਖਤਿਆਰ ਕਰ ਲਿਆ ਯੂਨੀਅਨ ਨੇ, ਕਿਉਂਕਿ ਜਦੋਂ ਇਹ ਸਮਝੌਤਾ ਨਹੀਂ ਹੋਇਆ, ਕਿਉਂਕਿ ਕਨੇਡਾ ਸਰਕਾਰ ਨੇ ਆਫਰ ਦਿੱਤਾ ਸੀ ਜਿਹੜਾ ਯੂਨੀਅਨ ਨੂੰ ਵੀ ਆਹ ਆਫਰ ਅਸੀਂ ਤੁਹਾਡੇ ਅੱਗੇ ਰੱਖਦੇ ਹਾਂ, ਜੇ ਮਨਜ਼ੂਰ ਆ ਤਾਂ ਦੱਸੋ। ਪਰ ਜਿਹੜੀ ਯੂਨੀਅਨ ਨੇ ਉਹ ਕਨੇਡਾ ਦੇ ਸਰਕਾਰ ਦੇ ਆਫਰ ਨੂੰ ਐਕਸੈਪਟ ਨਹੀਂ ਕੀਤਾ ਤੇ ਯੂਨੀਅਨ ਨੇ ਇੱਕ 72 ਘੰਟਿਆਂ ਦਾ ਜਿਹੜਾ ਨੋਟਿਸ ਸੀਗਾ, ਜਿਹੜਾ ਕਾਨੂੰਨੀ ਦੇਣਾ ਬਣਦਾ ਸੀ, ਜਦੋਂ ਵੀ ਕੋਈ ਸਟ੍ਰਾਈਕ ਤੇ ਜਾਂਦਾ ਗਵਰਨਮੈਂਟ EMPLOYEE ਤਾਂ ਉਹਨੂੰ ਨੋਟਿਸ ਦੇਣਾ ਸਰਕਾਰ ਨੂੰ ਲਾਜ਼ਮੀ ਹੁੰਦਾ। ਇਸ ਕਰਕੇ ਯੂਨੀਅਨ ਨੇ 72 ਘੰਟਿਆਂ ਦਾ ਨੋਟਿਸ ਜਾਰੀ ਕਰਤਾ ਸੀ ਏਅਰਲਾਈਨ ਨੂੰ ਵੀ ਅਸੀਂ ਸਟ੍ਰਾਈਕ ਤੇ ਚੱਲੇ ਹਾਂ। ਤਾਂ ਕਰਕੇ ਹੀ ਜਿਹੜੇ ਏਅਰਲਾਈਨ ਨੇ ਕੱਲ੍ਹ ਵੀਰਵਾਰ ਨੂੰ ਫਲਾਈਟਾਂ ਆਪਦੀਆਂ ਸਸਪੈਂਡ ਕਰਤੀਆਂ। ਜਿਹੜੇ ਕੱਲ੍ਹ ਕਮੈਂਟਾਂ ਦੇ ਵਿੱਚ ਭਗਤ ਬੋਲਦੇ ਸੀ ਇਹ BJP ਦਾ ਬੰਦਾ, ਇਹ ਫਲਾਨਾ, ਇਹ ਧਿਉਂਕਾ, ਮੈਂ ਕਹਿੰਦਾ ਵੀ ਹੁਣ ਬੋਲੋ ਤੁਸੀਂ, ਹੁਣ ਵੇਖੋ ਚੈਨਲ ਖੋਲ੍ਹ ਕੇ ਦੇਖੋ ਕੀ ਕੁਛ ਹੋ ਰਿਹਾ ਕਨੇਡਾ ਦੇ ਵਿੱਚ। ਤੇ ਹਮੇਸ਼ਾ ਇਹ ਗੱਲ ਕਰਦੇ ਹੁੰਦੇ ਆ ਵੀ ਤੁਸੀਂ ਨੈਗੇਟਿਵਿਟੀ ਦੀ ਗੱਲ ਕਰਦੇ ਆ, ਨੈਗੇਟਿਵਿਟੀ ਦੀ ਗੱਲ ਨਹੀਂ ਹੈਗੀ ਇਹ। ਜੇ ਆਪਣੇ ਕੋਈ ਲੋਕਾਂ ਦਾ ਭਲਾ ਹੁੰਦਾ ਕੋਈ ਖਬਰ ਸੁਣ ਕੇ ਤਾਂ ਤੁਸੀਂ ਉਹ ਖਬਰ ਨੂੰ ਨਸ਼ਰ ਹੋਣ ਤੋਂ ਕਿਉਂ ਰੋਕਦੇ ਆ? ਕਿਉਂਕਿ ਕਈਆਂ ਬੰਦਿਆਂ ਨੇ ਰੋਜ਼ ਕਨੇਡਾ ਤੋਂ ਕਨੇਡਾ ਦੇ ਕਿਸੇ ਦੂਜੇ ਹਿੱਸੇ ਦੇ ਵਿੱਚ ਫਲਾਈਟ ਲੈ ਕੇ ਜਾਣਾ, ਉਹਨਾਂ ਦੇ ਵਿੱਚੋਂ ਹੁਣ ਬਹੁਤਾਤ ਤਾਂ ਆਪਣੇ ਪੰਜਾਬੀਆਂ ਦੀ ਆ ਜਿਹੜੇ ਰੋਜ਼ ਟਰੈਵਲ ਕਰਦੇ ਆ ਜਾਂ ਆਪਣੇ ਵਾਪਸ ਘਰਾਂ ਨੂੰ ਆਉਂਦੇ ਆ ਕੰਮਕਾਜ ਤੋਂ। ਤੇ ਜੇ ਉਹਨਾਂ ਨੂੰ ਇਹ ਖਬਰ ਪਤਾ ਲੱਗ ਜੂ ਜਾਂ ਇੱਧਰੋਂ ਕੋਈ ਜਾਣਾ ਚਾਹੁੰਦਾ ਜਾਂ ਉੱਧਰੋਂ ਕੋਈ ਆਉਣਾ ਚਾਹੁੰਦਾ ਤਾਂ ਉਹਦੇ ਨਾਲ ਆਪਾਂ ਨੂੰ ਤਕਲੀਫ ਕੀ ਹੈ? ਹੋਣਾ ਤਾਂ ਆਪਣੇ ਲੋਕਾਂ ਦਾ ਹੀ ਭਲਾ, ਚਲੋ ਨਾਲ ਦੂਜੇ ਲੋਕਾਂ ਦਾ ਵੀ ਭਲਾ ਹੋ ਜਾਊਗਾ। ਇਸ ਕਰਕੇ ਰੇੜਕਾ ਜਿਹੜਾ ਉਹ ਖਤਮ ਨਹੀਂ ਹੋਇਆਗਾ, ਨੋਟਿਸ ਜਾਰੀ ਕਰਤਾ ਤਾਂ ਵੀਰਵਾਰ ਨੂੰ ਕਨੇਡਾ ਏਅਰਲਾਈਨ ਨੇ ਆਪਦੀਆਂ ਜਿਹੜੀਆਂ ਫਲਾਈਟਾਂ ਸੀਗੀਆਂ ਉਹ ਕੈਂਸਲ ਕਰਤੀਆਂ। ਏਅਰਪੋਰਟ ਤੇ ਜਿਹੜੇ ਲੋਕ ਆ ਪਰੇਸ਼ਾਨ ਨਜ਼ਰ ਆਏ, ਕਿਉਂਕਿ ਵੱਸ ਵੀ ਨਹੀਂ ਏਅਰਲਾਈਨ ਦਾ, ਸਟਾਫ ਤੋਂ ਬਿਨਾਂ ਜਿਹੜੀ ਏਅਰਲਾਈਨ ਉਹ ਕਿਵੇਂ ਫਲਾਈ ਕਰੂਗੀ, ਇਹ ਪੋਸੀਬਲ ਨਹੀਂ ਸੀ, ਮਜਬੂਰੀ ਬਣ ਗਈ ਸੀ। ਤੇ ਅੱਜ ਸ਼ਾਮ ਤੱਕ 500 ਫਲਾਈਟਾਂ ਜਿਹੜੀਆਂ ਏਅਰ ਕੈਨੇਡਾ ਹੋਰ ਜਿਹੜਾ ਸਸਪੈਂਡ ਕਰ ਦੂਗਾ ਤੇ ਕੱਲ੍ਹ ਯਾਨੀ ਕਿ ਸ਼ਨੀਵਾਰ ਨੂੰ ਰਾਤ ਦੇ 1 ਵਜੇ ਤੋਂ ਸਾਰੀਆਂ ਫਲਾਈਟਾਂ ਕੈਨੇਡਾ ਏਅਰਲਾਈਨ ਦੀਆਂ ਉਹ ਬੰਦ ਹੋ ਜਾਣਗੀਆਂ, ਕੋਈ ਵੀ ਫਲਾਈਟ ਨਹੀਂ ਚੱਲਣੀਗੀ। ਸਿਰਫ ਇੱਕੋ ਇੱਕ ਜਿਹੜੀ ਫਲਾਈਟ ਆ ਕੈਨੇਡਾ ਐਕਸਪ੍ਰੈਸ, ਜਿਹੜੀ ਹੋਰ ਏਅਰਲਾਈਨ ਨਾਲ ਜਿਹਦਾ ਕੰਟਰੈਕਟ ਹੈਗਾ ਉਹ ਚੱਲਣਗੀਆਂ, ਉਹਨਾਂ ਤੇ ਕੋਈ ਰੋਕ ਟੋਕ ਨਹੀਂ, ਕਿਉਂਕਿ ਇਹ ਜਿਹੜੀ ਕੈਨੇਡਾ ਐਕਸਪ੍ਰੈਸ ਆ ਉਹ ਹੋਰ ਏਅਰਲਾਈਨ ਦੇ ਨਾਲ ਅਲਾਇੰਸ ਦੇ ਵਿੱਚ ਹੈਗਾ, ਉਹਨਾਂ ਨੇ ਚੱਲਣਾ, ਪਰ ਉਹਦਾ ਵੀ ਕੋਈ ਬਾਹਲਾ ਲਾਭ ਨਹੀਂ ਹੋਣਾ। ਕਿਉਂ ਲਾਭ ਨਹੀਂ ਹੋਣਾ? ਕਿਉਂਕਿ ਉਹ 20% ਜਿਹੜੇ ਪੈਸੇਂਜਰ ਚੱਕਦੀਆਂ, 20% ਪੈਸੇਂਜਰ ਹੀ ਉਹਨਾਂ ਤੇ ਚੜ੍ਹਦੇ ਆ। ਜੇ ਇਹ ਜਿਹੜੀ ਏਅਰ ਕੈਨੇਡਾ ਦੀ ਸਟ੍ਰਾਈਕ ਜੇ ਲੰਬੀ ਚੱਲਦੀ ਆ ਤਾਂ ਰੋਜ਼ ਦੇ 1,30,000 ਬੰਦਾ ਜਿਹੜਾ ਰੋਜ਼ ਟਰੈਵਲ ਕਰਦਾ ਉਹ ਪ੍ਰਭਾਵਿਤ ਹੋਊਗਾ। ਇਹਦੇ ਨਾਲ ਇਕੱਲੇ ਲੋਕ ਪ੍ਰਭਾਵਿਤ ਨਹੀਂ ਹੋਣਗੇ, ਜਿਹੜਾ ਕਾਰਗੋ ਸਿਸਟਮ ਹੈਗਾ, ਕਾਰਗੋ ਜਹਾਜ਼ ਚੱਲਦੇ ਸੀ, ਜਿਹੜਾ ਸਮਾਨ ਆਦਾਨ ਪ੍ਰਦਾਨ ਹੁੰਦਾ ਸੀਗਾ, ਉਹਦੇ ਤੇ ਵੀ ਜਿਹੜਾ ਇਫੈਕਟ ਪਊਗਾ ਵੱਡਾ, ਉਹ ਵੀ ਇਫੈਕਟ ਦੇਖਣ ਨੂੰ ਮਿਲੂਗਾ। ਹੁਣ ਜਿਹੜੇ ਕਿਊਪ ਦੇ ਜਿਹੜੇ ਯੂਨੀਅਨ ਹੈਗੀ ਆ ਫਲਾਈਟ ਅਟੈਂਡੈਂਟ ਦੀ, ਉਹਨਾਂ ਨੇ ਕਹਿਣਾ ਕਿ ਸਾਡੇ ਨੈਗੋਸ਼ੀਏਟਰਸ ਹੈਗੇ ਆ, ਉਹਨਾਂ ਨੇ ਸਰਕਾਰ ਨਾਲ ਗੱਲ ਕੀਤੀ ਸੀ, ਪਰ ਸਰਕਾਰ ਵੱਲੋਂ ਦਿੱਤਾ ਗਿਆ ਆਫਰ ਆ ਜਿਹੜਾ ਉਹ ਉਹਨਾਂ ਦੀਆਂ ਮੰਗਾਂ ਮੁਤਾਬਕ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਸਰਕਾਰ ਦਾ ਆਫਰ ਨੂੰ ਸਵੀਕਾਰ ਨਹੀਂ ਕੀਤਾ। ਹੁਣ ਮੈਟਰ ਲੱਗਦਾ ਆਰਬਿਟ੍ਰੇਸ਼ਨ ਕੋਲੇ ਜਾਊਗਾ, ਕਿਉਂਕਿ ਕੈਨੇਡਾ ਏਅਰਲਾਈਨ ਤੇ ਉਹਨਾਂ ਦੇ EMPLOYEES ਦੇ ਵਿੱਚ ਇੱਕ ਕੰਟਰੈਕਟ ਹੈਗਾ। ਕੰਟਰੈਕਟ ਦੇ ਮੁਤਾਬਕ ਜਦੋਂ ਕੋਈ ਮਸਲਾ ਖੜਾ ਹੋ ਜਾਊਗਾ ਤਾਂ ਉਹ ਆਰਬਿਟ੍ਰੇਸ਼ਨ ਆ ਜਿਹੜਾ ਉਹ ਫੈਸਲਾ ਕਰੂਗੀ। ਇਸ ਕਰਕੇ ਹੁਣ ਆਰਬਿਟ੍ਰੇਸ਼ਨ 'ਚ ਮਸਲਾ ਜਾਊਗਾ। ਹੁਣ ਆਰਬਿਟ੍ਰੇਸ਼ਨ ਕੀ ਫੈਸਲਾ ਕਰਦੀ ਆ, ਉਹ EMPLOYEES ਦੇ ਫੇਵਰ 'ਚ ਜਾਂਦੀ ਹੈ ਜਾਂ ਕੈਨੇਡਾ ਏਅਰਲਾਈਨ ਦੇ ਫੇਵਰ 'ਚ ਜਾਂਦੀ ਹੈ, ਇਹ ਤਾਂ ਸਮਾਂ ਹੀ ਦੱਸੂਗਾ। ਹੁਣ ਇੱਕ ਹੋਰ ਇਹਦੇ 'ਚ ਵੱਡੀ ਗੱਲ ਇਹ ਹੈ ਵੀ ਜਿਹੜਾ ਲੇਬਰ ਲਾਅ ਕੈਨੇਡਾ ਦਾ ਲੇਬਰ ਲਾਅ ਇਹ ਕਹਿੰਦਾ ਵੀ ਜਿਹੜਾ ਲੇਬਰ ਮਿਨਿਸਟਰ ਹੈ ਉਹ ਜਿਹੜਾ ਹੈਗਾ ਇਸ ਮਸਲੇ ਦੇ ਵਿੱਚ ਇੰਟਰਵੀਨ ਕਰ ਸਕਦਾ ਤੇ ਲੇਬਰ ਮਿਨਿਸਟਰ ਜਿਹੜੇ EMPLOYEES ਨੂੰ ਮਜਬੂਰ ਕਰ ਸਕਦਾ ਵੀ ਉਹ ਜਿਹੜਾ ਫਲਾਈਟਾਂ ਨੂੰ ਕੈਰੀ ਔਨ ਕਰਨ, ਆਪਦੇ ਕੰਮ ਤੇ ਆਉਣ। ਪਰ ਜਿਹੜੇ ਯੂਨੀਅਨ ਵੱਲੋਂ ਇਹ ਖਾਸ ਕਰਕੇ ਪ੍ਰਧਾਨ ਮੰਤਰੀ ਕੈਨੇਡਾ ਦੇ ਮਾਰਕ ਕਾਰਨੀ ਨੂੰ ਕਿਹਾ ਗਿਆ, ਇਹ ਗੱਲ ਕਹਿਤੀ ਆ ਉਹਨਾਂ ਨੇ ਕਿ ਸਾਡੇ ਮਸਲੇ ਦੇ ਵਿੱਚ ਆਉਣ ਦੀ ਲੋੜ ਨਹੀਂ, ਜੋ ਮਸਲਾ ਸਾਡੇ ਵਿਚਕਾਰ ਚੱਲ ਰਿਹਾ ਉਹ ਹੁਣ ਆਰਬਿਟ੍ਰੇਸ਼ਨ ਤੇ ਸਿੱਟਿਆ ਜਾਵੇ, ਆਰਬਿਟ੍ਰੇਸ਼ਨ ਵੱਲੋਂ ਹੀ ਜਿਹੜਾ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੋਊਗਾ, ਇਸ ਕਰਕੇ ਸਾਡੇ ਮਸਲੇ ਤੋਂ ਦੂਰ ਰਿਹਾ ਜਾਵੇ। ਇਹਦਾ ਹੁਣ ਅਸਰ ਹੋਊਗਾ ਕੀ? ਮੰਨ ਲਓ ਜੇ ਸਟ੍ਰਾਈਕ ਹੁੰਦੀ ਆ ਤਾਂ ਇਹਦਾ ਅਸਰ ਕੀ ਹੋਣਾ? ਹੁਣ 64 ਮੁਲਕਾਂ ਦੇ ਵਿੱਚ ਜਿਹੜੇ ਕੈਨੇਡਾ ਏਅਰਲਾਈਨ ਆਪਦਾ ਜਿਹੜਾ ਹੈਗਾ ਫਲਾਈਟਸ ਆਪਰੇਟ ਕਰਦੀ ਹੈ ਤੇ 250 ਏਅਰਕ੍ਰਾਫਟ ਦੀ ਮਾਲਕ ਹੈ ਕੈਨੇਡਾ ਏਅਰਲਾਈਨ, ਯਾਨੀ ਕਿ ਕਾਫੀ ਜਿਹੜਾ ਰੈਵਨਿਊ ਆ ਉਹ ਏਅਰ ਕੈਨੇਡਾ ਵੱਲੋਂ ਸਰਕਾਰ ਲਈ ਜਨਰੇਟ ਕੀਤਾ ਜਾਂਦਾ ਹੈ ਜਦੋਂ ਇਹ ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਹੈਗੀਆਂ ਆਰਗੇਨਾਈਜ਼ ਇਹ ਕੈਨੇਡਾ ਏਅਰਲਾਈਨ ਕਰਦੀ ਹੈ, ਡੋਮੈਸਟਿਕ ਨੂੰ ਛੱਡ ਕੇ। ਹੁਣ ਜੇ ਇਹ ਸਟ੍ਰਾਈਕ ਹੁੰਦੀ ਹੈ, ਲੰਬਾ ਟਾਈਮ ਹੁੰਦੀ ਹੈ, ਤਾਂ ਰੋਜ਼ ਦਾ 1,30,000 ਜਿਹੜਾ ਹੈਗਾ, ਜਿਵੇਂ ਮੈਂ ਪਹਿਲਾਂ ਗੱਲ ਦੱਸੀ ਹੈ, ਯਾਤਰੀ ਇਫੈਕਟ ਹੋਊਗਾ। 25,000 ਬੰਦਾ ਉਹ ਹੈ ਕੰਮਾਂ ਕਾਰਾਂ ਵਾਲਾ ਜੋ ਸਵੇਰੇ ਏਅਰਲਾਈਨ ਤੇ ਜਾਂਦਾ ਤੇ ਸ਼ਾਮ ਨੂੰ ਆਪਦੇ ਘਰਾਂ ਨੂੰ ਆਉਂਦਾ। ਹੁਣ ਉਹਨਾਂ ਦਾ ਜਿਹੜਾ ਆਉਣਾ ਜਾਣਾ ਵੀ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਤੇ ਪ੍ਰਭਾਵਿਤ ਹੋਊਗਾ। ਤੇ ਹੁਣ ਇੱਕ ਗੱਲ ਹੋਰ ਕੈਨੇਡਾ ਏਅਰਲਾਈਨ ਨੇ ਕਹੀ ਹੈ ਵੀ ਅਸੀਂ ਤਾਲਾਬੰਦੀ ਜਿਹੜੀ ਹੈਗੀ ਹੈ ਮਿੱਥੇ ਸਮੇਂ ਲਈ ਅਸੀਂ ਤਾਲਾਬੰਦੀ ਕਰਨ ਲੱਗੇ ਹਾਂ, ਤੇ ਪਰ ਜੇ ਤਾਲਾਬੰਦੀ ਹੋ ਗਈ, ਫਲਾਈਟਾਂ ਬੰਦ ਹੋ ਗਈਆਂ, ਤਾਂ ਦੁਬਾਰਾ ਫਲਾਈਟਾਂ ਨੂੰ ਚਾਲੂ ਕਰਨ ਵਾਸਤੇ ਸਮਾਂ ਲੱਗ ਜਾਊਗਾ, ਕਿਉਂਕਿ ਐਡੀ ਛੇਤੀ ਅਸੀਂ ਰੀਸ਼ਡਿਊਲ ਜਿਹੜਾ ਨਹੀਂ ਕਰ ਸਕਦੇਗੇ। ਹੁਣ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਜਿਹੜੇ ਬੰਦਿਆਂ ਦੀਆਂ ਫਲਾਈਟਾਂ ਕੈਂਸਲ ਹੋ ਗਈਆਂ ਉਹਨਾਂ ਨੂੰ ਫੁੱਲ ਰਿਫੰਡ ਜਿਹੜਾ ਮਿਲੂਗਾ, ਜਿਹੜੇ ਵੀ ਚੈਨਲ ਤੋਂ, ਜਿਹੜੇ ਵੀ ਮੋਡ ਤੋਂ ਉਹਨਾਂ ਨੇ ਪੇਮੈਂਟ ਕੀਤੀ ਹੈ। ਤਾਂ ਤੁਸੀਂ ਜਿਹੜੇ ਬੰਦਿਆਂ ਨੇ ਵੀ ਫਲਾਈਟਾਂ ਆਪਦੀਆਂ ਬੁੱਕ ਕੀਤੀਆਂ, ਤੁਸੀਂ ਨੋਟੀਫਿਕੇਸ਼ਨ ਚੈੱਕ ਕਰਦੇ ਰਹੋ। ਜੇ ਤੁਹਾਨੂੰ ਕੋਈ ਨਹੀਂ ਨੋਟੀਫਿਕੇਸ਼ਨ ਆਈ, ਤੁਸੀਂ ਏਅਰਲਾਈਨ ਨਾਲ ਰਾਬਤਾ ਕਰ ਸਕਦੇ ਆ। ਇਸ ਦੇ ਅਲਟਰਨੇਟਿਵ ਵਜੋਂ ਭਾਵੇਂ ਕਿ ਏਅਰ ਕੈਨੇਡਾ ਰੀਸ਼ਡਿਊਲਿੰਗ ਤਾਂ ਨਹੀਂ ਹੋਊਗੀ, ਦੂਜੀਆਂ ਜਿਹੜੀਆਂ ਕੰਪਨੀਆਂ ਨਾਲ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀਆਂ ਬੁਕਿੰਗ ਹੋਈਆਂ ਉਹਨਾਂ ਨੂੰ ਅਲਟਰਨੇਟਿਵ ਵੇ ਨਾਲ ਜਿਹੜੀ ਟਿਕਟ ਮੁਹੱਈਆ ਹੋ ਸਕੇ, ਪਰ ਉਹ ਵੀ ਥੋੜਾ ਡਿਫੀਕਲਟ ਟਾਸਕ ਲੱਗਦਾ। ਇਸ ਕਰਕੇ ਬਹੁਤ ਵੱਡਾ ਜਿਹੜਾ ਮਸਲਾ ਉਹ ਖੜਾ ਹੋ ਚੁੱਕਿਆ। ਤਕਰੀਬਨ ਜਿਹੜੀ ਹੈਗੀ ਆ ਕਨੇਡਾ ਦੀ ਇਕਨੋਮੀ ਜਿਹੜਾ ਹੈਗਾ ਹਿੱਲ ਜੂਗੀ ਤੇ ਇਸ ਤੋਂ ਬਾਅਦ ਜਿਹੜੇ ਲੋਕਾਂ ਦੀ ਖੱਜਲ ਖੁਆਰੀ ਹੋਣੀ ਹੈ, ਕੱਲ ਤੋਂ ਖੱਜਲ ਖੁਆਰੀ ਐਕਚੁਅਲੀ ਹੋਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੋਣੀ ਹੈ, ਉਹਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇਗੇ। ਪਹਿਲਾਂ ਹੀ ਇਦਾਂ ਦੇ ਹਾਲਾਤ, ਕਨੇਡਾ ਇਹੋ ਜਿਹੇ ਹਾਲਾਤਾਂ ਨਾਲ ਜੂਝ ਰਿਹਾ। ਜੇ ਇਦਾਂ ਦੇ ਹਾਲਾਤ ਜਿਹੜੇ ਮੰਨ ਲਓ ਸਰਕਾਰ ਦੇ ਤੇ ਸਰਕਾਰ ਦੇ EMPLOYEES ਦੇ ਵਿਚਕਾਰ ਖੜੇ ਹੋ ਗਏ, ਹੁਣ ਇਹ ਇਕੱਲੀ ਇਹ ਨਹੀਂ ਹੈਗਾ ਵੀ ਇਕੱਲੀ ਕੈਨੇਡਾ ਏਅਰਲਾਈਨ ਦੇ EMPLOYEES ਦੀ ਗੱਲ ਨਹੀਂ, ਕੱਲ ਨੂੰ ਕਿਸੇ ਹੋਰ ਯੂਨੀਅਨ ਦਾ ਸਰਕਾਰ ਨਾਲ ਰੌਲਾ ਪੈ ਗਿਆ ਤਾਂ ਹੁਣ ਸਰਕਾਰ ਆਪਦੀ ਸਰਕਾਰ ਚਲਾਊਗੀ ਕਿ ਸਰਕਾਰ ਜਿਹੜੇ EMPLOYEES ਦੇ ਮਸਲੇ ਹੱਲ ਕਰੂਗੀ? ਪਰ ਕਿਤੇ ਨਾ ਕਿਤੇ EMPLOYEES ਦਾ ਵੀ ਕਹਿਣਾ ਜਾਇਜ਼ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਕੰਮ ਕਰ ਰਹੇ ਹਾਂ, ਕੰਮ ਦੇ ਬਦਲੇ ਸਾਨੂੰ ਮਿਹਨਤਾਨਾ ਨਹੀਂ ਮਿਲ ਰਿਹਾ। ਤਾਂ ਇਸ ਕਰਕੇ ਜਿਹੜੇ ਹਾਲਾਤ ਆ ਹੋਰ ਖਰਾਬ ਹੋਣ ਵਾਲੇ ਆ, ਖਾਸ ਕਰਕੇ ਲੋਕ ਜਿਹੜੇ ਜ਼ਰੂਰ ਖੱਜਲ ਖੁਆਰ ਹੋਣਗੇ। ਸੋ ਇਸ ਕਰਕੇ ਜਿਹੜੇ ਵੀ ਕਿਸੇ ਵੀਰ ਭੈਣ ਭਰਾ ਨੇ ਟਿਕਟ ਬੁੱਕ ਕਰਨੀ ਆ, ਉਹ ਆਪਦਾ ਸੋਚ ਸਮਝ ਕੇ ਟਿਕਟ ਬੁੱਕ ਕਰਿਓ, ਖਾਸ ਕਰਕੇ ਜੇ ਤੁਸੀਂ ਕਨੇਡਾ ਤੋਂ ਉੱਡ ਕੇ ਕਨੇਡਾ ਦੇ ਕਿਸੇ ਹਿੱਸੇ 'ਚ ਜਾਣਾ ਜਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਕਨੇਡਾ ਤੋਂ ਜਾਣਾ ਤਾਂ। ਧੰਨਵਾਦ, thank you.